ਬਟਾਲਾ ਪੁਲਿਸ ਨੇ ਚੋਰੀਆਂ ਕਰਨ ਵਾਲੇ ਗਰੋਹ ਦਾ ਕੀਤਾ ਪਰਦਾਫਾਸ਼। ਗਰੋਹ ਦੇ ਤਿੰਨ ਲੋਕਾਂ ਨੂੰ ਕੀਤਾ ਗ੍ਰਿਫਤਾਰ। ਚੋਰੀ ਕੀਤਾ 9 ਤੋਲੇ ਸੋਨਾ ਅਤੇ 39,000 ਰੁਪਏ ਬਰਾਮਦ। ਪਿਛਲੇ ਕੁਝ ਦਿਨਾਂ ਤੋਂ ਬਟਾਲਾ ਦੇ ਅਲੱਗ-ਅਲੱਗ ਜਗ੍ਹਾ ਤੇ ਚੋਰੀਆਂ, ਚਾਰ ਚੋਰੀਆਂ ਨੂੰ ਲੈ ਕੇ ਬਟਾਲਾ ਪੁਲਿਸ ਵੱਲੋਂ ਤਿੰਨ ਚੋਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ। ਪ੍ਰੈਸ ਵਾਰਤਾ ਦੌਰਾਨ ਬਟਾਲਾ ਪੁਲਿਸ ਨੇ ਡੀਐਸਪੀ ਦੇਵ ਕੁਮਾਰ ਨੇ ਦੱਸਿਆ, ਪਿਛਲੇ ਕੁਝ ਦਿਨਾਂ ਵਿੱਚ ਬਟਾਲਾ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਚੋਰੀ ਦੀਆਂ ਵਾਰਦਾਤਾਂ ਵਿੱਚ ਵਾਧਾ ਹੋਇਆ ਸੀ, ਜਿਸ ਦੇ ਲੈ ਕੇ ਬਟਾਲਾ ਪੁਲਿਸ ਵੱਲੋਂ ਚੋਰਾਂ ਨੂੰ ਫੜਨ ਲਈ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਸਨ। ਮੁਖਬਰ ਦੀ ਖਾਸ ਇਤਲਾਹ ਤੇ ਪੁਲਿਸ ਵੱਲੋਂ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਕੋਲੋਂ ਪੁੱਛਗਿੱਛ ਦੌਰਾਨ ਪਤਾ ਚੱਲਿਆ ਕਿ ਤਿੰਨੋਂ ਨੌਜਵਾਨ ਮਿਲ ਕੇ ਚੋਰੀਆਂ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ। ਇਹਨਾਂ ਕੋਲੋਂ ਚੋਰੀ ਦੇ 9 ਤੋਲੇ ਸੋਨੇ ਦੇ ਗਹਿਣੇ, 39,000 ਰੁਪਇਆ ਨਗਦ ਤੇ ਚੋਰੀ ਦੀ ਦੌਰਾਨ ਵਰਤੀ ਜਾਣ ਵਾਲੀ ਲੋਹੇ ਦੀ ਸੱਬਲ ਬਰਾਮਦ ਕੀਤੀ।
ਦਦਰੀ ਵਾਲਾ, ਹਾਂਜੀ, ਉਹ ਫੇਲਿਅਰ हुआ है। वो भी कराऊंगा जी। ਉਹ ਆਪਾਂ
ਆਓ ਦੇਖਦੇ ਹਾਂ ਬਟਾਲਾ ਤੋਂ ਜਤਿੰਦਰਪਾਲ ਸਿੰਘ ਦੀ ਪੂਰੀ ਰਿਪੋਰਟ।
ਲਾਸਟ ਈਅਰ ਸਤੰਬਰ ਮਹੀਨੇ 'ਚ ਚੋਰੀ ਹੋਈ ਸੀਗੀ ਇੱਕ, ਤੇ ਅਕਤੂਬਰ ਦੇ ਵਿੱਚ ਹੋਈ ਸੀਗੀ ਇੱਕ, 22 ਤਰੀਕ ਨੂੰ ਹੋਈ ਸੀਗੀ ਲਾਸਟ ਮੰਥ, ਤੇ 24 ਤਰੀਕ ਨੂੰ ਹੋਈ ਸੀਗੀ ਆਪਣੇ ਗੁਰੂ ਨਾਨਕ ਕਲੋਨੀ। ਇਹ ਚਾਰ ਚੋਰੀ ਆਪਾਂ ਟਰੇਸ ਕੀਤੀ ਹੈ। ਤਿੰਨ ਬੰਦੇ ਆਪਾਂ ਫੜੇ ਹੈ। ਇੱਕ ਹੈ ਸ਼ਰੀਫ, ਜਿਹੜਾ ਕੰਡਿਆਲ ਪਿੰਡ ਦਾ ਹੈ, ਸੁਖਦੀਪ ਸਿੰਘ, ਇਹ ਵੀ ਕੰਡਿਆਲ ਪਿੰਡ ਦਾ ਹੈ, ਦੂਜਾ ਕਾਲੇ ਨੰਗਲ ਦਾ ਰਾਣਾ ਹੈ। ਇਹ ਤਿੰਨ ਬੰਦੇ ਸੀਗੇ ਜਿਨ੍ਹਾਂ ਨੇ ਮਿਲ ਕੇ 22 ਤਰੀਕ ਜਿਹੜੀ ਚੋਰੀ ਹੋਈ ਸੀਗੀ ਭੁੱਲਰ ਰੋਡ ਤੇ, ਉਹ ਇਹਨਾਂ ਨੇ ਕੀਤੀ ਸੀਗੀ, ਤੇ 24 ਤਰੀਕ ਨੂੰ ਜਿਹੜੀ ਚੋਰੀ ਹੋਈ ਸੀਗੀ ਗੁਰੂ ਨਾਨਕ ਕਲੋਨੀ, ਉਹ ਇਹਨਾਂ ਨੇ ਕੀਤੀ ਸੀਗੀ। ਉਸ ਤੋਂ ਪਹਿਲਾਂ ਜਿਹੜੀ ਲਾਸਟ ਈਅਰ ਦੋ ਚੋਰੀ ਹੋਈ ਸੀਗੀ, ਉਹਦੇ ਵਿੱਚ ਰਾਣਾ ਤੇ ਸੁਖਦੀਪ ਇਹ ਸ਼ਾਮਿਲ ਸੀਗੇ, ਇਹ ਆਪਾਂ ਫੜੇ ਹੈ।
ਸਰ, ਕੋਈ ਅੱਗੇ ਵੀ ਅਪਰਾਧਿਕ ਮਾਮਲਾ ਦਰਜ ਹੈ?
ਹਾਂਜੀ, ਇਹਨਾਂ ਤੇ ਸੁਖਦੀਪ ਜਿਹੜਾ ਹੈ, ਇਹਦੇ ਤੇ ਦੋ ਪਹਿਲਾਂ ਚੋਰੀ ਦੇ ਮਾਮਲੇ ਦਰਜ ਹੈ ਹੁਸ਼ਿਆਰਪੁਰ, ਐਂਡ ਜਿਹੜਾ ਰਾਣਾ ਹੈ ਉਹ ਵੀ ਨੋਟੋਰੀਅਸ ਹੈ, ਪਹਿਲਾਂ ਉਸ ਤੇ ਵੀ ਦੋ ਸਦਰ ਥਾਣੇ ਮਾਮਲੇ ਦਰਜ ਹੈ ਚੋਰੀ ਦੇ।
ਸਰ, ਕਿੰਨੀ ਕੁ ਰਿਕਵਰੀ ਮੌਕੇ ਦੀ ਚੋਰੀ ਦੀ ਹੋਈ ਹੈ?
ਹੁਣ ਤੱਕ ਦੀ ਆਪਣੀ ਇਨਵੈਸਟੀਗੇਸ਼ਨ 'ਚ ਸਾਡੇ ਕੋਲ 8-9 ਤੋਲੇ ਦੇ ਕਰੀਬ ਸੋਨਾ ਫੜਿਆ ਗਿਆ ਹੈ ਐਂਡ 39,000 ਰੁਪਈਆ ਤੇ ਇੱਕ ਆਇਰਨ ਦੀ ਰੋਡ ਆਪਾਂ ਰਿਕਵਰ ਕੀਤੀ ਹੈ, ਜਿਹਦੇ ਤੇ ਇਹ ਸਾਰਾ ਜਿਹੜਾ ਤਾਲਾ ਵਗੈਰਾ ਦਰਵਾਜ਼ਾ ਤੋੜਦੇ ਹੁੰਦੇ ਸੀ।
ਅਪਰਾਧਿਕ ਮਾਮਲੇ ਤੁਸੀਂ ਦੱਸ ਰਹੇ ਹੋ ਦਰਜ ਹੈ, ਕੋਈ ਅਪਰਾਧਿਕ ਮਾਮਲੇ ਤੋਂ ਇਲਾਵਾ ਕੋਈ ਕਤਲ ਕੁਤਲ ਦਾ ਮਾਮਲਾ ਤਾਂ ਨਹੀਂ ਦਰਜ?
ਨਹੀਂ ਨਹੀਂ, ਕੋਈ ਨਹੀਂ ਜੀ, ਇਹ ਇਕੱਲੇ ਚੋਰ ਹੀ ਸੀਗੇ ਐਂਡ ਚੋਰੀ ਕਰਦੇ ਸੀਗੇ।
ਠੀਕ।
ਕਿੱਦਾਂ ਆਏ ਸਰ ਇਹ ਚੋਰ?
ਹਾਂਜੀ।
ਕਿੱਦਾਂ ਆਏ ਚੋਰ ਫੜੇ ਕੋਈ?
ਆਪਾਂ ਜੀ ਟਰੇਸ ਕਰ ਰਹੇ ਸੀਗੇ, ਚੌਕਸੀ ਕਾਫੀ ਬੜ੍ਹਾਈ ਸੀਗੀ, ਨਾਕੇ ਵਗੈਰਾ ਲਾਏ ਸੀਗੇ, ਬਾਕੀ ਐਸਐਚਓ ਸਾਹਿਬ ਨੇ ਵਧੀਆ ਆਪਣੇ ਸੋਰਸ ਐਕਟਿਵ ਕੀਤੇ ਸੀਗੇ, ਇਸ ਕਰਕੇ ਆਪਾਂ ਫੜੇ ਚੋਰ।